ਲੋਕ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ, ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਇਲਾਕੇ ਦੇ ਪਿੰਡ ਗੁਰਚੱਕ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਕਿਸਾਨ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਗਈ ਹੈ। ਖਾਸ ਗੱਲ ਇਹ ਹੈ, ਰਾਹੁਲ ਗਾਂਧੀ ਨੇ ਰਾਵੀ ਦਰਿਆ ਦੇ ਤੁਸੀਂ ਪਾਰ ਇਲਾਕੇ ਦੇ ਵਿੱਚ ਜੋ ਕਿਸਾਨਾਂ ਦੀਆਂ ਫਸਲਾਂ ਰਾਵੀ ਦਰਿਆ ਦੀ ਮਾਰ ਹੇਠ ਆਈਆਂ ਨੇ, ਉੱਥੇ ਜਾ ਕੇ ਮੌਕੇ ਦਾ ਜਾਇਜ਼ਾ ਲਿਆ। ਉਹਨਾਂ ਕਿਸਾਨਾਂ ਨਾਲ ਵੀ ਮੁਲਾਕਾਤ ਕੀਤੀ ਹੈ ਜਿਨ੍ਹਾਂ ਦੀ ਫਸਲ ਬਰਬਾਦ ਹੋਈ ਹੈ। ਇਸ ਦੇ ਨਾਲ ਹੀ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਤੋਂ ਵੀ ਕਿਸਾਨ ਰਾਹੁਲ ਗਾਂਧੀ ਨੂੰ ਮਿਲਣ ਲਈ ਪਹੁੰਚੇ, ਜਿਹਦੇ ਵਿੱਚ ਜੀਰਾ ਇਲਾਕੇ ਅਤੇ ਸੁਲਤਾਨਪੁਰ ਲੋਧੀ ਇਲਾਕੇ ਦੇ ਜੋ ਪਿੰਡ ਪ੍ਰਭਾਵਿਤ ਹੋਏ ਸਨ, ਉਹਨਾਂ ਦੇ ਕਿਸਾਨਾਂ ਨੇ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਪਣੇ ਇਲਾਕੇ ਦੀਆਂ ਮੁਸ਼ਕਲਾਂ ਸਾਂਝੀਆਂ ਕੀਤੀਆਂ। ਕਰੀਬ ਚਾਲੀ ਮਿੰਟ ਦੀ ਕਿਸਾਨਾਂ ਨਾਲ ਮੁਲਾਕਾਤ ਦੌਰਾਨ ਰਾਹੁਲ ਗਾਂਧੀ ਨਾਲ ਲੋਕ ਸਭਾ ਦੇ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਹੋਰ ਕਾਂਗਰਸੀ ਨੇਤਾ ਵੀ ਮੌਜੂਦ ਸਨ।
ਜੀ ਠੀਕ, ਬਹੁਤ ਬੜੇ ਧਿਆਨ ਦੇ ਨਾਲ ਸਰ ਉਹਨਾਂ ਨੇ ਗੱਲ ਸੁਣੀ ਆ। ਸਾਡੇ ਸਤਿਕਾਰਯੋਗ ਵੀਰ ਹਰਭਜਨ ਸਿੰਘ ਜੀ ਸੀ, ਉਹ ਫਿਰ ਵਾਕਰ ਦੇ ਨਾਲ ਸਾਥੋਂ ਗਾਂਹ ਜਾਇਆ ਜਣਾ, ਇਹਨਾਂ ਨੂੰ ਦੱਸਿਆ ਸੀ ਇਹ ਵੀਰ ਹੋਣੀ ਫੱਤੇ ਵਾਲੇ ਤੋਂ ਆ ਇਹਨਾਂ।
ਕਿ ਤੁਸੀਂ ਸਾਰੇ ਇੱਕ ਇਲਾਕੇ ਤੋਂ ਆਏ ਹੋ, ਕਿਵੇਂ ਦਾ?
ਬਹੁਤ ਧਿਆਨ ਨਾਲ ਉਹਨਾਂ ਗੱਲ ਸੁਣੀ ਹੈ ਜੀ। ਹਾਂਜੀ, ਬਹੁਤ ਵਧੀਆ ਉਹਨਾਂ ਗੱਲ ਸੁਣੀ ਆ ਜੀ। ਬਾਕੀ ਚਲੋ ਅਸੀਂ ਪ੍ਰਧਾਨ ਸਾਹਿਬ ਨੂੰ ਇਹੀ ਗੱਲ ਕੀਤੀ ਆ ਵੀ ਸਾਨੂੰ ਕਮ ਸੇ ਕਮ ਜਿਹੜੇ ਸਾਡੇ ਪੰਜ ਕਿੱਲੇ ਤੋਂ ਏਕੜ ਤੋਂ ਥੱਲੇ ਮੁਆਵਜ਼ਾ ਮਿਲਦਾ, ਸਾਨੂੰ ਸਾਰੇ ਤੋਂ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਜਿਵੇਂ ਕਿਸਾਨ ਦੇ ਨਾਲ ਵੀਹ ਕਿੱਲੇ ਜਾਂ ਤੀਹ ਕਿੱਲੇ ਜ਼ਮੀਨ ਆ, ਉਹਨੂੰ ਸਾਰਾ ਮਿਲਣਾ ਚਾਹੀਦਾ ਜੀ। ਦੂਸਰੀ ਗੱਲ ਇਹ ਵੀ ਜਿਵੇਂ ਸਾਡੇ ਕੱਚੀਆਂ ਪੈਲੀਆਂ ਦੇ ਮੁਆਵਜ਼ੇ ਨਹੀਂ ਮਿਲਦੇ ਜੀ, ਸਾਨੂੰ ਉਹ ਵੀ ਮਿਲਣੇ ਚਾਹੀਦੇ ਆ ਜੀ। ਤੇ ਤੀਜੀ ਗੱਲ ਅਸੀਂ ਇਹ ਕੀਤੀ ਵੀ ਸਾਨੂੰ ਕਮ ਸੇ ਕਮ ਦਰਿਆ ਦੀ ਖਲਾਈ ਕੀਤੀ ਜਾਵੇ, ਉਹਨੂੰ ਨਹਿਰੀ ਵਿਭਾਗ ਦਿੱਤਾ ਜਾਵੇ ਕੰਮ, ਕਿਉਂਕਿ ਜ਼ਮੀਨਾਂ ਜਿੰਨੀਆਂ ਵੀ ਸਾਡੇ ਦਰਿਆ ਏਰੀਏ ਦੇ ਵਿੱਚ ਨੇ, ਮਾਲਕੀ ਜ਼ਮੀਨਾਂ ਨੇ, ਉਹਦੇ ਵਿੱਚ ਕੋਈ ਦਰਿਆ ਏਰੀਏ ਦੀ ਜ਼ਮੀਨ ਖਰੀਦੀ ਨਹੀਂ ਹੋਈ, ਸਾਰੀਆਂ ਜ਼ਮੀਨਾਂ ਮਾਲਕ ਦੇ ਨਾਂ ਤੇ ਆ ਤੇ ਉਹਦੇ ਵਿੱਚ ਇੱਕ ਵੀ ਮਰਲਾ ਸਰਕਾਰੀ ਜ਼ਮੀਨ ਨਹੀਂ ਗੀ ਜਾਂ ਦਰਿਆ ਦੇ ਏਰੀਏ ਦੀ ਜ਼ਮੀਨ ਨਹੀਂ ਹੈਗੀ ਜਿਹਦੇ ਵਿੱਚ ਸਾਡੇ ਦਰਿਆ ਦੇ ਵਿੱਚ ਪਾਣੀ ਆ ਜਾਂਦਾ।
ਗਰਦੌਰੀਆਂ ਨਾਮ ਤੇ ਹੋਣ।
ਕਿਉਂ ਕਿਸਾਨਾਂ ਨੂੰ ਮਾਰ ਦਿੰਦੇ, ਹਰ ਵਾਰ ਦੀ ਵਾਰੀ ਮਾਰਦੇ, ਪਹਿਲਾਂ ਤੇਈ ਦੀ ਮਾਰ ਪੈ ਗਈ, ਉੱਨੀ ਦੀ ਪੈ ਗਈ, ਹੁਣ ਉਸ ਤੋਂ ਬਾਅਦ ਪੱਚੀ ਦੀ ਪੈ ਗਈ ਆ। ਇੱਕ ਕਿਸਾਨ ਮੰਨ ਕੇ ਚਲੋ ਨਹਿਰ ਦਾ ਮ- ਪਾਣੀ ਚੋਰੀ ਕਰਦਾ,
ਜੀ,
ਉਹਦੇ ਉੱਤੇ ਪਰਚਾ ਉਸੇ ਵੇਲੇ ਹੋ ਜਾਂਦਾ ਕਿਸਾਨ ਦੇ ਉੱਤੇ। ਆਹ ਸਰਕਾਰ ਦਾ ਇੰਨਾ ਪਾਣੀ ਆਇਆ ਏ, ਕੋਈ ਮੁੱਦਾ ਚੁੱਕਿਆ ਸਰਕਾਰ ਨੇ? ਆ ਵੀ ਸਰਕਾਰੀ ਪਾਣੀ ਆ। ਇਸ ਚੀਜ਼ ਦਾ ਕਿਸੇ ਸਰਕਾਰ ਨੇ ਮੁੱਦਾ ਚੁੱਕਿਆ ਵੀ ਆ ਰੱਖੀ ਆ ਜੀ।
ਗੱਲ ਰੱਖੀ ਤੁਸੀਂ ਏਦਾਂ? ਕੀ ਜਵਾਬ ਸੀ?
ਉਹਨਾਂ ਆਖਿਆ ਵੀ ਕੋਈ ਗੱਲ ਨਹੀਂ, ਸਾਨੂੰ ਲਿਖਤੀ ਰੂਪ ਚ ਦਿਓ। ਸਾਡੇ ਪ੍ਰਧਾਨ ਸਾਹਿਬ ਨੂੰ ਉਹਨਾਂ ਆਖਿਆ ਵੀ ਲਿਖਤੀ ਰੂਪ ਦਿਓ, ਅਸੀਂ ਮਸਲਾ ਹੱਲ।
ਸਰ ਜੀ, ਹੱਲ ਹੋ ਜਾਣਾ ਸਾਡਾ, ਸੌ ਪਰਸੈਂਟ ਹੱਲ ਹੋਊਗਾ ਜੀ।
ਆਪਣਾ ਨਾਮ ਦੱਸ।
ਗੁਰਵਿੰਦਰ ਸਿੰਘ ਜੀ, ਪਿੰਡ ਫਤਿਹਵਾਲਾ, ਤਹਿਸੀਲ ਜੀਰਾ ਜੀ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ,
ਅੱਛਾ ਆਕਾਸ਼ ਜੀ, ਅਹ ਕਿੱਥੋਂ ਆਏ ਹੋ?
ਜੀਰੇ ਤੋਂ ਆਇਆ।
ਸਪੈਸ਼ਲ
ਤੇ ਜੀਰੇ ਹਲਕੇ ਦੇ ਜਿਹੜੇ ਕਿਸਾਨ ਸੀ ਅੱਡ ਅੱਡ, ਕੁਝ ਰਿਆ ਰਾ ਬਰਾਦਰੀ ਨਾਲ ਸੰਬੰਧਿਤ ਨੇ, ਕੁਝ ਅੱਡ ਅੱਡ, ਉਹਨਾਂ ਸਾਰਿਆਂ ਨੂੰ ਲੈ ਕੇ ਆਏ। ਕਿਸੇ ਦਾ ਘਰ ਡੁੱਬਿਆ ਜੀ, ਕਿਸੇ ਦੀ ਫਸਲ ਡੁੱਬੀ ਘਰ 'ਚ, ਉਹਨਾਂ ਸਾਰਿਆਂ ਨੂੰ ਲੈ ਕੇ ਆਏ ਆ ਜੀ। ਇਹਨਾਂ ਨੇ ਜਿਹੜੇ ਆਪਦੇ ਮੁੱਦੇ ਰੱਖੇ ਆ, ਇੱਕ ਦੋ ਬਾਰਡਰ ਦੇ ਏਰੀਏ ਦੇ ਬੰਦੇ ਨੇ, ਜਿਵੇਂ ਇੱਕ ਜ਼ੀਰੋ ਲਾਈਨ ਹੁੰਦੀ ਨਾ, ਇੱਕ ਡਬਲ ਲਾਈਨ ਹੁੰਦੀ, ਪਹਿਲਾਂ ਆਉਂਦੀ ਇੱਕ ਲਾਸਟ ਹੁੰਦਾ ਜਿਹੜਾ ਤਿੰਨ ਕਿਲੋਮੀਟਰ ਅੱਗੇ ਹੁੰਦੀ ਹੈ।
ਜੀ
ਮੈਂ ਤਾਂ ਇੱਕ ਮੁੱਦਾ ਇਹ ਰੱਖਿਆ ਜੀ, ਜਿਹੜੀ ਉਹ ਹੈਗੀ ਆ ਲਾਈਨ, ਉਹਦੇ ਕਿਸੇ ਤਰੀਕੇ ਨਾਲ ਕੋਈ ਹੱਲ ਕੱਢਿਆ ਜਾਵੇ ਕਿਸਾਨਾਂ ਨੂੰ। ਉੱਧਰ ਜਦੋਂ ਕਿਸਾਨ ਦੀ ਫਸਲ ਦੀ ਬਿਜਾਈ ਕਰਨੀ ਹੁੰਦੀ ਹੈ ਜਾਂ ਕਟਾਈ ਕਰਨੀ ਹੁੰਦੀ ਹੈ, ਉਹਦੇ ਵਿੱਚ ਵਿੱਚ ਪੰਜਾਹ ਬਹੁਤ ਵਾਰੀ, ਹਾਂ, ਬਹੁਤ ਵਾਰੀ ਲੰਘਣਾ ਪੈਂਦਾ ਤੇ ਉਹ ਇੱਕ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਵਾਸੀ ਹੋ ਕੇ ਉਹਨੂੰ ਵਾਰ-ਵਾਰ ਚੈਕਿੰਗ ਕਰਕੇ ਉਹਦੀ ਜਿਹੜੀ ਹੈਗੀ ਹੈ ਬੇਇੱਜ਼ਤੀ ਕਰਕੇ ਵਾਰ-ਵਾਰ ਲੰਘਾਇਆ ਜਾਂਦਾ।
ਤਾਰਾਂ ਤਾਰ ਜਿਹੜੇ
ਹਾਲਾਂਕਿ ਉਹ ਕੋਈ ਬਲੈਕੀ ਹੈ ਜਾਂ ਕੋਈ ਉਹ ਕਿਸਮ ਦਾ ਬੰਦਾ ਨਹੀਂ ਹੁੰਦਾ, ਉਹ ਤਾਂ ਇੱਕ ਕਿਸਾਨ ਹੁੰਦਾ। ਇੱਕ ਤਾਂ ਉਹਨਾਂ ਦੀ ਥੋੜ੍ਹੀ ਜਿਹੀ ਲਈ ਕਠਿਨਾਈ ਜਿਹੜਾ ਇੰਨਾ ਸਾਹਮਣਾ ਕਰਨਾ ਪੈਂਦਾ, ਇੱਕ ਉਹਨਾਂ ਲਈ ਕਿਹਾ ਜੀ। ਦੂਸਰਾ ਇਹ ਜਿਹੜੀਆਂ ਦਰਿਆਵਾਂ ਦੇ ਨੇੜੇ ਆ, ਉਹਨਾਂ ਦੀ ਜਿਹੜੇ ਦਰਿਆਵਾਂ ਦੇ ਵਿੱਚ ਜਿਹੜੇ ਨੇੜੇ ਆ ਜਾਂਦੇ, ਤੁਸੀਂ ਬੰਦੇ ਨੇੜੇ ਆ ਜਾਂਦੇ, ਉਹਨਾਂ ਦੀ ਜਿਹੜੀ ਆ ਇੰਸ਼ੋਰੈਂਸ ਆ ਉਹ ਸਰਕਾਰ ਕਰਾ ਕੇ ਦੇਵੇ।
ਕਿਵੇਂ?
ਕੱਲ੍ਹ ਨੂੰ ਜੇ ਜੇ ਤਾਂ ਕੋਈ ਪਰਮਾਤਮਾ ਕਰੇ ਕੋਈ ਇਹੋ ਜਿਹੀ ਦੁਰਗਤੀ ਨਾ ਹੋਵੇ, ਨਾ ਕਿਸੇ ਦੀ ਫਸਲ ਜਾਵੇ, ਸਹੀ ਰਵੇ। ਜੇ ਕਿਤੇ ਫਸਲ ਦਾ ਕੋਈ ਨੁਕਸਾਨ ਹੁੰਦਾ ਤੇ ਉਹਦੀ ਇੰਸ਼ੋਰੈਂਸ ਕੰਪਨੀ ਦੇਵੇ, ਨਾ ਸਰਕਾਰ ਤੇ ਬੋਝ ਪਵੇ, ਨਾ ਕਿਸੇ ਹੋਰ।
ਅੱਛਾ, ਸੈਕੰਡਲੀ ਅੱਗੋਂ ਰਿਐਕਸ਼ਨ ਕਿਵੇਂ ਦਾ ਸੀ?
ਬ- ਬਹੁਤ ਵਧੀਆ ਸੀ। ਉਹਨਾਂ ਨੇ ਸੁਣਿਆ, ਉਹਨਾਂ ਨੇ ਪੁੱਛਿਆ ਹਾਂ ਵੀ ਇਹ ਜਿਹੜੀ ਬਾਰਡਰ ਵਾਲੀ ਆ, ਹਾਂ ਵੀ ਉਹਦੇ ਦਿੱਕਤ ਕੀ ਉਹ। ਮੈਂ ਕਿਹਾ ਕਠਿਨਾਈ ਕਰਨੀ ਪੈਂਦੀ, ਤਿੰਨ ਤਿੰਨ ਕਿਲੋਮੀਟਰ ਅੱਗੇ ਜਾਣਾ ਪੈਂਦਾ ਕਿਸਾਨਾਂ ਨੂੰ, ਫਿਰ ਵਾਪਸ ਆਉਣ ਲੱਗੇ ਫਿਰ ਚੈਕਿੰਗ ਕਰਨ ਤੇ। ਮੈਂ ਕਿਹਾ ਇੱਕ ਹਿੰਦੁਸਤਾਨ ਦਾ ਬੰਦਾ ਹੋਵੇ, ਉਹ ਵਾਰ-ਵਾਰ ਇਹ ਇੱਕ ਆਪਦੀ ਜ਼ਮੀਨ ਨੂੰ ਵਾਰ-ਵਾਰ ਆਪਦੀ ਜ਼ਮੀਨ ਦੇ ਲਈ ਜਾਣਾ ਹੋਵੇ ਤੇ ਇੰਨੀ ਉਹਨਾਂ ਦੇ ਆ ਉਹ ਬੋਲ ਰਹੇ ਆ, मुझे डिटेल में दो, लिख के दो, मैं उसका मुद्दा उठाऊंगा।
ਆਪਣੀ ਜ਼ਮੀਨ ਦੇ ਵਿੱਚ ਜਾਣ ਲਈ।
ਮੇਰਾ ਨਾਮ ਸਰਦੂਲ ਸਿੰਘ ਹੈ ਜੀ।
ਹਾਂਜੀ, ਅੱਛਾ ਸਰਦੂਲ ਜੀ, ਅਹ, ਕੀ ਗੱਲਬਾਤ ਹੋਈ ਤੁਹਾਡੀ?
ਸਰਦੂਲ ਸਿੰਘ। ਹੋਈ ਰਾਹੁਲ ਜੀ ਨਾਲ
ਤੁਸੀਂ ਕੀ ਗੱਲਬਾਤ?
ਅਸੀਂ ਮੇਨ ਤੇ ਉਹਨਾਂ ਨੂੰ ਇਹੋ ਹੀ ਮੰਗ ਰੱਖੀ ਆ ਕਿ ਜਿਹੜਾ ਰਾਵੀ ਦਰਿਆ ਵਾ, ਸਾਡੀ ਜ਼ਮੀਨ ਜਿਹੜੀ ਖੋਰ ਰਿਹਾ ਵਾ, ਕਿਉਂਕਿ ਅੱਗੇ ਤੋਂ ਵੀਹ ਕਿੱਲੇ ਉਰੇ ਆ ਗਿਆ ਦਰਿਆ, ਸੱਠ ਪੰਜਾਹ ਤੋਂ ਸੱਠ ਏਕੜ ਦੇ ਵਿੱਚ ਜਿਹੜੀ ਜ਼ਮੀਨ ਆ ਢਾਹ ਕੇ ਉਰੇ ਆ ਗਿਆ ਵਾ। ਤੇ ਸਾਡੀ ਇਹ ਮੰਗ ਹੈ ਕਿ ਉਹਨੂੰ ਪੱਕਾ ਕੀਤਾ ਜਾਵੇ, ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਹਰ ਸਾਲ ਸਾਡੀ ਬਰਬਾਦੀ ਹੁੰਦੀ, ਫਸਲਾਂ ਦੀ ਬਰਬਾਦੀ ਹੁੰਦੀ, ਜ਼ਮੀਨਾਂ ਦੀ ਬਰਬਾਦੀ ਹੁੰਦੀ ਆ। ਸਾਡੇ ਇੱਥੇ ਸੱਤ ਟਰਾਂਸਫਾਰਮ ਇੱਕੋ ਲਾਈਨ 'ਚ ਹੀ, ਦੋ ਮੇਰੇ ਹੀ, ਪੰਜ ਹੋਰ ਹੀ, ਇੱਕ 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 ਦਾ ਜਿੱਦਾਂ ਸੱਤੇ ਟਰਾਂਸਫਾਰਮ ਸਾਡੇ ਰੁੜ ਗਏ ਨੇ ਜਿਹੜੇ ਮੋਟਰ ਕਨੈਕਸ਼ਨਾਂ ਸੀ। ਸਾਡਾ ਇਹ ਆ ਝੋਨਾ ਮਾਰਿਆ ਗਿਆ ਵਾ। ਸਾਡੀ ਇਹ ਮੰਗ ਆ ਕਿ ਜਿਹੜਾ ਉਹਨੂੰ ਦਰਿਆ ਮਾਰ ਕਰਦਾ ਵਾ, ਉਹਨੂੰ ਪੱਥਰ ਲਾ ਕੇ ਧੁੱਸੀ ਬੰਨ੍ਹ ਕੇ ਪੱਕਾ ਉਹਨੂੰ ਕੀਤਾ ਜਾਏ, ਜਿਹੜਾ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਆ ਉਹ ਬਚ ਸਕੇ। ਸਾਨੂੰ ਕਿਸੇ ਖਰਾਬੇ ਦੀ ਨਹੀਂ ਲੋੜ। ਸਰਕਾਰਾਂ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਆ ਕਿ ਸਾਨੂੰ ਖਰਾਬਾ ਨਹੀਂ ਚਾਹੀਦਾ। ਜਿਹੜਾ ਮਾਨ ਸਾਹਿਬ ਨੇ ਕਿਹਾ ਕਿ ਵੀਹ ਵੀਹ ਹਜ਼ਾਰ ਏਕੜ ਦਾਂਗੇ, ਪਹਿਲਾਂ ਵੀ ਇਹਨਾਂ ਨੇ ਕਿਹਾ ਸੀ, ਤੇਈ 'ਚ ਹੜ੍ਹ ਆਇਆ ਸੀ ਵੀ ਤੁਹਾਨੂੰ ਖਰਾਬਾ ਜਿਹੜਾ ਵਾ ਸਤਾਹਠ ਸੌ ਰੁਪਈਆ ਕਿ ਅਠਾਹਠ ਸੌ ਰੁਪਈਆ ਦਾਂਗੇ ਪ੍ਰਤੀ ਏਕੜ। ਉਦੋਂ ਵੀ ਸਾਨੂੰ ਇਹਨਾਂ ਨੇ ਜਿਹੜਾ ਵਾ ਧੁੰਦਲਾਈ ਐਵੇਂ ਕਰਕੇ ਤੇ ਕੁਝ ਵੀ ਨਹੀਂ, ਗੁੰਗਲਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਇਹਨਾਂ ਨੇ। ਤੇ ਮੇਰਾ ਵੀਹ ਏਕੜ ਉਦੋਂ ਮਰਿਆ ਸੀ, ਇਹਨਾਂ ਨੇ ਮੈਨੂੰ ਆਂਦੇ ਸੀ ਪੰਜਾਂ ਕਿੱਲਿਆਂ ਤੋਂ ਇੱਕ ਜਣੇ ਨੂੰ ਵੱਧ ਨਹੀਂ ਦੇਣਾ, ਤੇ ਉਹ ਵੀ ਜਿਹੜਾ ਲਿਖ ਕੇ ਪੰਜਾਂ ਕਿੱਲਿਆਂ ਦਾ ਲੈ ਕੇ ਉਹ ਵੀ ਨਹੀਂ ਮੈਨੂੰ ਮਿਲਿਆ। ਤੇ ਜਿਹੜਾ ਪ੍ਰਸ਼ਾਸਨ ਹੈ ਅਜੇ ਤੱਕ ਸਾਡੇ ਕੋਲ ਨਹੀਂ ਬੌੜਿਆ। ਅਸੀਂ ਬੜੇ ਰਾਹੁਲ ਆਏ ਆ, ਰਾਹੁਲ ਜੀ ਆਏ ਆ, ਹੋਰ ਸਾਡੇ ਤੱਕ ਨਹੀਂ ਪਹੁੰਚਿਆ ਕੋਈ ਨਹੀਂ ਜੀ ਸਾਡੇ ਤੱਕ ਆਇਆ, ਨਾ ਕੋਈ ਪ੍ਰਸ਼ਾਸਨ ਆਇਆ।
ਅੱਜ ਰਾਹੁਲ ਆਏ ਆ ਤੇ ਇੱਕ ਕਿਵੇਂ ਦਾ ਇਹ ਅੱਗੋਂ ਜਦੋਂ ਤੁਸੀਂ ਆਪਣੀ ਗੱਲ ਰੱਖ ਰਹੇ ਸੀ ਜੇ ਕਿੰਨੇ ਕੁ ਧਿਆਨ ਨਾਲ?
ਹਾਂਜੀ ਹਾਂਜੀ, ਉਹਨਾਂ ਨੇ ਪੂਰੇ ਧਿਆਨ ਨਾਲ ਸੁਣੀ ਆ। ਉਹਨਾਂ ਨੇ ਇਹ ਕਿਹਾ ਹੈ, ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਜਿਹੜਾ ਮੁੱਦਾ ਵਾ ਉਹ ਲਿਖ ਕੇ ਲੈ ਗਏ ਨੇ। ਉਹਨਾਂ ਕਿਹਾ ਵੀ ਅਸੀਂ ਇਹ ਜਿਹੜਾ ਮੁੱਦਾ ਵਾ ਤੁਹਾਡੇ ਜਿਹੜਾ ਪਿੰਡ ਦਾ ਤੁਸੀਂ ਬੰਨ੍ਹ ਦਾ ਜਿਹੜਾ ਪੱਥਰ ਲਾਉਣ ਦਾ, ਦਰਿਆ ਖੋਰ ਕਰ ਰਿਹਾ, ਜਿਹੜੀ ਪੰਜਾਹ ਸੱਠ ਏਕੜ ਜ਼ਮੀਨ ਪੰਜਾਹ ਤੋਂ ਪਲੱਸ ਹੀ ਆ ਕੁਝ, ਜਿਹੜੀ ਇਹ ਜ਼ਮੀਨ ਜਿਹੜੀ ਇਹ ਢਾਈ ਆ, ਇੱਥ ਉੱਥੇ ਜਿਹੜਾ ਵਾ ਅਸੀਂ ਪੱਥਰ ਲਵਾ ਕੇ ਜਿਹੜੀ ਝੁੱਤੀ ਬੰਦ ਬਣਾ ਕੇ ਜਿਹੜਾ ਆਉਣ ਵਾਲੇ ਸਮੇਂ 'ਚ ਸਾਡਾ ਨੁਕਸਾਨ ਨਾ ਹੋਏ, ਅਸੀਂ ਉਹਨਾਂ ਨੇ ਕਿਹਾ ਵਾ ਕਿ ਪਾਰਲੀਮੈਂਟ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.